ਲੈ ਕੇ ਪੂਰਾ ਫੇਅਰ ਸੀ, ਕੁੜੀ ਵੀ ਰਾਜੀ ਸੀ। ਕੁੜੀ ਇੱਕ ਵਾਰੀ ਭੱਜ ਕੇ ਮੇਰੇ ਘਰੇ ਆਈ ਮੇਰੇ ਬੇਟੇ ਦਾ ਮੈਰਿਜ ਕਰਾਉਣ ਲਈ। ਅਸੀਂ ਉਹਨੂੰ ਰੋਕਿਆ ਵੀ ਬੇਟਾ, ਜੇ ਪਰਿਵਾਰ ਐਗਰੀ ਹੁੰਦਾ ਤਾਂ ਅਸੀਂ ਐਗਰੀ ਆ।
ਇਸ ਸੋਹਣੇ ਸੁਨੱਖੇ 25 ਸਾਲ ਦੇ ਮੁੰਡੇ ਨੂੰ ਕੁੜੀ ਪਹਿਲਾਂ ਵਿਆਹ ਦੇ ਸੁਪਨੇ ਦਿਖਾਉਂਦੀ ਰਹੀ ਅਤੇ ਬਾਅਦ ਦੇ ਵਿੱਚ ਕਿਸੇ ਹੋਰ ਦੇ ਨਾਲ ਲਾਵਾਂ ਲੈ ਕੇ ਤੁਰ ਗਈ। ਇਸੇ ਗੱਲ ਤੋਂ ਦੁਖੀ ਇਸ ਮੁੰਡੇ ਅਤੇ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ, ਮੁੰਡੇ ਦੀ ਮਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਕੁੜੀ ਨੂੰ ਸਹੁਰੇ ਘਰ ਤੋਂ ਚੱਕ ਕੇ ਲਿਆਂਦਾ ਜਾਵੇ, ਕਿਉਂਕਿ ਉਸ ਦੇ ਕਾਰਨ ਹੀ ਮੇਰੇ ਪੁੱਤ ਦੀ ਜਾਨ ਗਈ ਹੈ।
ਨਹੀਂ, ਮੇਰੇ ਬੇਟੇ ਨੇ ਮੈਨੂੰ ਘਰ ਆ ਕੇ ਦੱਸਿਆ, ਮੰਮੀ, ਮੈਂ ਤੇਰੀ ਨੂੰਹ ਪਸੰਦ ਕਰ ਲਈ।
ਕੁੜੀ ਦਿਲਰਾਜ ਕੌਰ ਅਤੇ ਮੁੰਡਾ ਆਕਾਸ਼ਦੀਪ, ਇਹ ਦੋਵੇਂ ਜਾਣੇ ਇੱਕ ਦੂਸਰੇ ਨੂੰ ਪਿਆਰ ਕਰਦੇ ਸੀ। ਬੀਤੇ 3 ਸਾਲ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਵੀ ਸੀ, ਵਿਆਹ ਕਰਨਾ ਚਾਹੁੰਦੇ ਸੀ, ਆਪਸੀ ਗੱਲਬਾਤ ਅਤੇ ਪਿਆਰ ਸੀ, ਪਰ ਇਸ ਕੁੜੀ ਦਾ ਵਿਆਹ ਕਿਤੇ ਹੋਰ ਹੋ ਗਿਆ। ਇਸ ਦਾ ਕਾਰਨ ਇਹ ਰਿਹਾ ਕਿ ਕੁੜੀ ਦੇ ਭਰਾਵਾਂ ਨੂੰ ਅਤੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ ਗਿਆ ਸੀ ਕਿ ਉਹ ਆਕਾਸ਼ਦੀਪ ਦੇ ਨਾਲ ਗੱਲਬਾਤ ਕਰਦੀ ਹੈ। ਮੁੰਡੇ ਦੇ ਵੱਲੋਂ ਜਦੋਂ ਇਹ ਸਭ ਕੁਝ ਦੇਖਿਆ ਗਿਆ ਕਿ ਉਹਦੀਆਂ ਅੱਖਾਂ ਦੇ ਸਾਹਮਣੇ ਹੀ ਉਹ ਕੁੜੀ ਕਿਸੇ ਹੋਰ ਦੀ ਲਾੜੀ ਬਣ ਚੁੱਕੀ ਹੈ, ਕਿਸੇ ਹੋਰ ਦੀ ਪਤਨੀ ਬਣ ਚੁੱਕੀ ਹੈ, ਉਹ ਸਹਾਰ ਨਾ ਸਕਿਆ। ਪਰਿਵਾਰਕ ਮੈਂਬਰਾਂ ਦੇ ਇਹ ਦੋਸ਼ ਨੇ ਕਿ ਇਸ ਦੇ ਚਲਦੇ ਹੀ ਸਾਡੇ ਪੁੱਤ ਦੀ ਜਾਨ ਗਈ। ਇਸ ਤੋਂ ਪਹਿਲਾਂ ਵੀ ਕੁੜੀ ਦੇ ਪਰਿਵਾਰਕ ਮੈਂਬਰ ਕਿੰਜ ਮੁੰਡੇ ਨੂੰ ਧਮਕੀਆਂ ਦਿੰਦੇ ਸੀ, ਇਹਨਾਂ ਸਾਰੀਆਂ ਗੱਲਾਂ ਦਾ ਖੁਲਾਸਾ ਮੁੰਡੇ ਦੇ ਪਰਿਵਾਰਕ ਮੈਂਬਰ ਕਰ ਰਹੇ ਨੇ।
ਚਾਹੁੰਦੀ ਆ ਕਿ ਕੁੜੀ ਨੂੰ ਉਹਦੇ ਸਹੁਰਿਆਂ ਤੋਂ ਚੱਕ ਕੇ ਪੇਸ਼ ਕੀਤਾ ਜਾਵੇ। ਮੈਂ ਹੋਰ ਕੁਝ ਨਹੀਂ ਮੰਗਦੀ। ਮੈਂ ਕੁੜੀ ਨੂੰ ਇੱਥੇ ਪੇਸ਼ ਕਰਨਾ ਚਾਹੁੰਦੀ ਆ, ਦੋਨੇ ਉਹਦੇ ਭਰਾ, ਇੱਕ ਇਹਦੀ ਮਾਂ।
25 ਸਾਲ ਦੇ ਨੌਜਵਾਨ ਪੁੱਤ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਪਰਿਵਾਰ ਕਿਸ ਤਰ੍ਹਾਂ ਦੇ ਨਾਲ ਹੱਥ ਜੋੜ-ਜੋੜ ਕੇ ਸੜਕ ਤੇ ਰੋਂਦਾ ਕੁਰਲਾਂਦਾ ਹੋਇਆ ਇਨਸਾਫ ਦੀ ਗੁਹਾਰ ਲਗਾਉਂਦਾ ਦੱਸ ਰਿਹਾ ਹੈ ਕਿ ਆਖਿਰਕਾਰ ਕਿਵੇਂ ਕੁੜੀ ਦੇ ਪਿੱਛੇ ਇਸ ਮੁੰਡੇ ਦੀ ਜਾਨ ਗਈ ਹੈ। ਨੇੜਲੇ ਹੀ ਪਿੰਡ ਠਿੱਕਰੀਵਾਲਾ, ਜੋ ਕਿ ਬਰਨਾਲਾ ਦੇ ਵਿੱਚ ਪੈਂਦਾ ਹੈ, ਇੱਥੇ ਦੀ ਇਹ ਸਾਰੀ ਘਟਨਾ ਹੈ, ਜਿੱਥੇ ਪ੍ਰੇਮਿਕਾ ਤੇ ਉਸਦੇ ਪਰਿਵਾਰ ਤੋਂ ਤੰਗ ਹੋ ਕੇ ਕਿਹਾ ਜਾ ਰਿਹਾ ਹੈ ਕਿ ਮੁੰਡੇ ਦੀ ਜਾਨ ਗਈ ਹੈ। ਮ੍ਰਿਤਕ ਦੇ ਪਿਤਾ ਰਾਜਿੰਦਰ ਸਿੰਘ ਅਤੇ ਉਹਨਾਂ ਦੀ ਮਾਂ ਲਖਵਿੰਦਰ ਕੌਰ ਨੇ ਦੱਸਿਆ ਹੈ ਕਿ ਉਹਨਾਂ ਦਾ ਪੁੱਤ ਆਕਾਸ਼ਦੀਪ ਸਿੰਘ ਪਿਛਲੇ 2.5 ਤੋਂ 3 ਸਾਲਾਂ ਤੋਂ ਇੱਕ ਕੁੜੀ ਦੇ ਨਾਲ ਪ੍ਰੇਮ ਸਬੰਧਾਂ ਦੇ ਵਿੱਚ ਸੀ। ਇਹ ਦੋਵੇਂ ਜਾਣੇ ਇੱਕ ਦੂਸਰੇ ਦੇ ਨਾਲ ਵਿਆਹ ਕਰਨਾ ਚਾਹੁੰਦੇ ਸੀ, ਪਰ ਕੁੜੀ ਦਾ ਪਰਿਵਾਰ ਵਿਆਹ ਦੇ ਲਈ ਤਿਆਰ ਨਹੀਂ ਸੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਲੜਕੀ ਦੇ ਪਰਿਵਾਰ ਨੇ ਉਹਨਾਂ ਨੂੰ ਵੱਖ ਕਰ ਦਿੱਤਾ ਅਤੇ ਗੱਲਬਾਤ ਕਰਨੀ ਵੀ ਬੰਦ ਕਰ ਦਿੱਤੀ। ਇਹ ਸਾਰਾ ਮਾਮਲਾ ਪੰਚਾਇਤ ਦੇ ਵਿੱਚ ਹੱਲ ਹੋ ਗਿਆ ਅਤੇ ਦੋਵੇਂ ਬੱਚੇ ਵੱਖ ਹੋ ਗਏ। ਹਾਲਾਂਕਿ ਇਸ ਫੈਸਲੇ ਤੋਂ ਬਾਅਦ ਵੀ ਲੜਕੀ ਨੇ ਆਕਾਸ਼ਦੀਪ ਸਿੰਘ ਦੇ ਨਾਲ ਗੱਲ ਕਰਨੀ ਬੰਦ ਨਹੀਂ ਕੀਤੀ, ਜਿਸ ਦੇ ਬਾਰੇ ਉਸ ਦੇ ਭਰਾ ਤੇ ਪਰਿਵਾਰ ਨੂੰ ਮੁੜ ਤੋਂ ਪਤਾ ਲੱਗ ਗਿਆ, ਜਿਸ ਸੰਬੰਧੀ ਪਰਿਵਾਰ ਨੇ ਬਰਨਾਲਾ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ ਕਿ ਪੁੱਤ ਨੂੰ ਧਮਕੀਆਂ ਮਿਲ ਰਹੀਆਂ ਨੇ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਇਸ ਤੋਂ ਬਾਅਦ ਹੀ ਪਰਿਵਾਰ ਨੇ ਲੜਕੀ ਦਾ ਬੁੱਧਵਾਰ ਨੂੰ ਵਿਆਹ ਕਰ ਦਿੱਤਾ। ਲੜਕੀ ਦੇ ਪਰਿਵਾਰ ਤੋਂ ਦੁਖੀ ਹੋ ਕੇ ਉਸ ਦੇ ਪੁੱਤ ਦੀ ਹੁਣ ਜਾਨ ਗਈ ਹੈ। ਉਸ ਨੂੰ ਬਰਨਾਲਾ ਸਿਵਲ ਹਸਪਤਾਲ ਵਿਖੇ ਲੈ ਕੇ ਜਾਇਆ ਗਿਆ ਸੀ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸ ਦਈਏ ਕਿ ਮ੍ਰਿਤਕ ਨੌਜਵਾਨ ਨੇ ਮਰਨ ਤੋਂ ਪਹਿਲਾਂ ਨੋਟ ਵੀ ਲਿਖਿਆ ਹੈ, ਜਿਸ ਦੇ ਵਿੱਚ ਉਸ ਦੀ ਮੌਤ ਲਈ ਉਸ ਦੀ ਪ੍ਰੇਮਿਕਾ ਅਤੇ ਪਰਿਵਾਰ ਨੂੰ ਜ਼ਿੰਮੇਦਾਰ ਠਹਿਰਾਇਆ ਗਿਆ ਹੈ। ਉਸ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਨੇ ਲੜਕੀ ਅਤੇ ਉਸ ਦੇ ਪਰਿਵਾਰ ਦੇ ਵਿਰੁੱਧ ਕੇਸ ਦਰਜ ਕਰ ਲਿਆ, ਪਰ ਪੁਲਿਸ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕਰ ਰਹੀ।
ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਸੀ ਕਿ ਪੁੱਤ ਦੀ ਮੌਤ ਦੇ ਲਈ ਜ਼ਿੰਮੇਵਾਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਸ ਸਮੇਂ ਤੱਕ ਅੰਤਿਮ ਸੰਸਕਾਰ ਮੁੰਡੇ ਦਾ ਨਹੀਂ ਕੀਤਾ ਜਾਊਗਾ। ਥਾਣੇ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਇਸ ਸੰਬੰਧੀ ਸਦਰ ਪੁਲਿਸ ਸਟੇਸ਼ਨ ਦੇ ਐਸਐਚਓ ਜਗਜੀਤ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇ ਪਿਤਾ ਰਾਜਿੰਦਰ ਸਿੰਘ ਨੇ ਹੀ ਪੁਲਿਸ ਦੇ ਕੋਲ ਬਿਆਨ ਦਰਜ ਕਰਵਾਏ ਨੇ ਕਿ ਕਿੰਜ 25 ਸਾਲ ਦਾ ਆਕਾਸ਼ਦੀਪ ਪਿਛਲੇ 3 ਸਾਲਾਂ ਤੋਂ ਦਿਲਰਾਜ ਕੌਰ ਨਾਮ ਦੀ ਇੱਕ ਕੁੜੀ ਦੇ ਨਾਲ ਪਿਆਰ ਕਰਦਾ ਹੁੰਦਾ ਸੀ। ਇਹ ਦੋਵੇਂ ਜਾਣੇ ਵਿਆਹ ਕਰਨਾ ਚਾਹੁੰਦੇ ਸੀ, ਪਰ ਕੁੜੀ ਦਾ ਪਰਿਵਾਰ ਇਹਦੇ ਲਈ ਕਦੇ ਮੰਨਿਆ ਹੀ ਨਹੀਂ। ਉਲਟਾ ਉਹਨਾਂ ਦੇ ਵੱਲੋਂ ਮੁੰਡੇ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਅਤੇ ਬੀਤੇ ਦਿਨੀ ਜਦੋਂ ਕੁੜੀ ਦਾ ਵਿਆਹ ਕਰ ਦਿੱਤਾ ਗਿਆ ਤਾਂ ਇਹ ਸਭ ਕੁਝ ਵਾਪਰ ਗਿਆ ਤੇ ਉਹਨਾਂ ਦਾ ਪਰਿਵਾਰ ਉਜੜ ਗਿਆ। ਉਹਨਾਂ ਦੱਸਿਆ ਕਿ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਦਿਲਰਾਜ ਕੌਰ, ਉਸ ਦੀ ਮਾਂ ਸੁਰਿੰਦਰਪਾਲ ਕੌਰ, ਪਿਤਾ ਸੁਰਜੀਤ ਸਿੰਘ, ਕੁੜੀ ਦੇ ਦੋ ਭਰਾ ਵਿੱਕੀ ਅਤੇ ਕਮਲ ਦੇ ਵਿਰੁੱਧ ਕਈ ਧਾਰਾਵਾਂ ਤਹਿਤ ਮਾਮਲਾ ਦਰਜ ਹੋ ਚੁੱਕਿਆ।
ਤੇ ਦਿਲਰਾਜ ਕੌਰ ਕੁੜੀ ਆਕਾਸ਼ਦੀਪ ਨਾਲ 2.5 ਸਾਲ ਤੋਂ ਰਿਲੇਸ਼ਨ 'ਚ ਸੀ। ਬੇਟਾ ਸੀ ਆਕਾਸ਼ਦੀਪ ਮੇਰਾ। ਜਿੱਦੇ ਬੇਟੇ ਨੇ ਆਈਡੀ ਲੈਤੀ ਆ, ਦਿੱਤੀ ਆ ਇਹਨੇ ਕੁੜੀ ਨੇ ਬੇਟੇ ਨੂੰ ਆਈਡੀ, ਉਸੇ ਦਿਨ ਹੀ ਮੇਰੇ ਬੇਟੇ ਨੇ ਮੈਨੂੰ ਘਰ ਆ ਕੇ ਦੱਸਿਆ, ਮੰਮੀ ਮੈਂ ਤੇਰੀ ਨੂੰਹ ਪਸੰਦ ਕਰ ਲਈ। ਉਸ ਤੋਂ ਬਾਅਦ ਕੁੜੀ ਮੇਰੇ ਘਰ ਆਉਂਦੀ ਰਹੀ ਤੇ ਕਹਿੰਦੀ ਮੇਰੇ ਨਾਲ ਕੋਰਟ ਮੈਰਿਜ ਕਰਵਾ। ਤੇ ਇਹਨਾਂ ਨੇ, ਇਹਦੇ ਡੈਡੀ ਨੇ ਕਿਹਾ ਆਕਾਸ਼ਦੀਪ ਦੇ ਨੇ ਵੀ ਬੇਟਾ ਆਪਾਂ ਸਹਿਮਤੀ ਨਾਲ ਵਿਆਹ ਕਰਾਂਗੇ, ਤੁਹਾਡੀ ਖੁਸ਼ੀ ਨਾਲ ਸਾਡੀ ਖੁਸ਼ੀ ਆ। ਉਸ ਤੋਂ ਬਾਅਦ ਮੇਰੇ ਘਰ ਰਿਸ਼ਤਾ ਆਇਆ। ਰਿਸ਼ਤੇ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਨਾ ਨੁੱਕਰ ਕੀਤੀ। ਇੱਕ ਇਹਨਾਂ ਦੇ ਪਿੰਡ ਦਾ ਸੀਨੀਵਾਲ ਦਾ ਬਿੰਦਰ ਸਰਪੰਚ ਇਹਨਾਂ ਨਾਲ ਮਿਲਿਆ ਹੋਇਆ। ਤੇ ਹਾਲਾਂਕਿ ਜਦੋਂ ਕਿ ਅਸੀਂ 1.5 ਸਾਲ ਦੇ ਵਿੱਚ ਵਿੱਚ ਅਸੀਂ ਬੱਚੇ ਨੂੰ ਸਮਝਾ ਲਿਆ ਸੀ, ਬੱਚਾ ਕਹਿੰਦਾ ਠੀਕ ਆ। ਤੇ ਉਦੋਂ ਬਾਅਦ ਫੇਰ ਇਹਨਾਂ ਦੀ ਗੱਲਬਾਤ ਚੱਲੀ। ਕਰਿਆ ਮੈਂ ਤਾਂ ਇਹੀ ਇਨਸਾਫ, ਪਰ ਮੈਂ ਸਰਜੀਤ ਸਿੰਘ ਨੂੰ ਕੁਝ ਨਹੀਂ ਕਹਿੰਦੀ, ਮੈਂ ਉਹਨਾਂ ਚਾਰਾਂ ਨੂੰ ਇੱਥੇ ਉਹ ਅਰੈਸਟ ਕਰਾਉਣਾ ਚਾਹੁੰਦੀ ਹਾਂ।
ਸਿੰਘ ਹੈ ਜੀ। ਮੇਰਾ ਬੇਟਾ ਆਕਾਸ਼ਦੀਪ ਸਿੰਘ ਪਰਸੋਂ ਖਾਣਾ ਖਾ ਕੇ ਪਿਆ ਗਾ। ਕੱਲ ਮਾਰਨਿੰਗ ਟਾਈਮ ਜੋ ਦੇਖਿਆ ਤਾਂ ਉਹ ਮਤਲਬ ਉਲਟੀਆਂ ਕਰ ਰਿਹਾ ਸੀ ਤੇ ਸਹਿਕਦਾ ਸੀਗਾ ਔਰ ਅਸੀਂ ਉਹਨੂੰ ਹਸਪੀਟਲ ਚੱਕ ਕੇ ਲੈ ਕੇ ਆਏ ਹਾਂ ਔਰ ਹਸਪੀਟਲ ਡਾਕਟਰ ਨੇ ਡੈਥ ਕਰਤਾ। ਉਸ ਤੋਂ ਬਾਅਦ ਅਸੀਂ ਪੁਲਿਸ ਰੁੱਕਾ ਕੱਟਿਆ, ਪੁਲਿਸ ਕੋਲੇ ਆਏ ਆ। ਪੁਲਿਸ ਕਹਿੰਦੇ ਵੀ ਇੱਥੇ ਆ ਕੇ ਤੁਸੀਂ ਬਿਆਨ ਦੇ ਦਿਓ, ਸਾਡੇ ਕੋਲ ਤਾਂ ਮੁਲਾਜ਼ਮ ਕੋਈ ਹੈ ਨਹੀਂ। ਅਸੀਂ ਬੱਚੇ ਨੂੰ ਉੱਥੇ ਹੀ ਮੋਰਚਰੀ 'ਚ ਰਖਵਾ ਕੇ ਇੱਥੇ ਥਾਣੇ ਆਏ ਆ। ਸਾਨੂੰ ਕਹਿੰਦੇ ਵੀ ਅਸੀਂ ਹੁਣੀ ਰੇਡ ਕਰਦੇ ਆ ਔਰ ਇੱਥੇ ਕੁਝ ਦਲਾਲ ਕਿਸਮ ਦੇ ਬੰਦੇ ਆ ਗਏ। ਉਹ ਕਹਿੰਦੇ ਪਹਿਲਾਂ ਤਾਂ ਕੁੜੀ ਦਾ ਨਾਮ ਨਾ ਦਾ ਨਾਮ ਧਰਤਾ ਤੇ ਕੁੜੀ ਦਾ ਨਾਮ ਅਸੀਂ ਕਿਵੇਂ ਕਢਵਾ ਦਈਏ?
ਕੀ ਮਸਲਾ ਕੀ ਆ, ਕਿਉਂ?
ਮਸਲਾ ਮੇਰਾ ਬੇਟਾ ਔਰ ਕੁੜੀ ਪਿਛਲੇ 3 ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀਗੇ। ਉਹਦੀ ਸਾਰਾ ਪੜ੍ਹਾਈ ਲਿਖਾਈ ਦਾ ਖਰਚਾ, ਉਹਦੇ ਜਿੰਨਾ ਵੀ ਕੱਪੜਾ ਲੀੜਾ ਪਾਇਆ, ਉਹਦੇ ਜੋ ਕੁਝ ਵੀ ਸੀ, ਮੇਰਾ ਬੇਟਾ ਆਪਣੇ ਘਰੋਂ ਕਰਦਾ ਰਿਹਾ, ਮੇਰੀ ਪਾਕਟ ਚੋਂ ਕਰਦਾ ਰਿਹਾ, ਘਰੋਂ ਪੈਸੇ ਲੈ ਕੇ। ਪੂਰਾ ਫੇਅਰ ਸੀ, ਕੁੜੀ ਵੀ ਰਾਜੀ ਸੀ। ਕੁੜੀ ਇੱਕ ਵਾਰੀ ਭੱਜ ਕੇ ਮੇਰੇ ਘਰੇ ਆਈ ਮੇਰੇ ਬੇਟੇ ਨਾਲ ਮੈਰਿਜ ਕਰਾਉਣ ਲਈ। ਅਸੀਂ ਉਹਨੂੰ ਰੋਕਿਆ ਵੀ ਬੇਟਾ ਜੇ ਪਰਿਵਾਰ ਐਗਰੀ ਹੁੰਦਾ ਤਾਂ ਅਸੀਂ ਐਗਰੀ ਆ, ਵੀ ਸਾਨੂੰ ਕੋਈ ਨਹੀਂ, ਸਾਡਾ ਕੱਲਾ ਬੱਚਾ ਵੀ, ਸਾਡੇ ਵੀ ਬੇਟੀਆਂ ਨੇ, ਵੀ ਕੱਲ ਨੂੰ ਅਸੀਂ ਕਿਤੇ ਰਿਸ਼ਤਾ ਨਹੀਂ ਕਰ ਸਕਣਾ ਜੇ ਭੱਜ ਕੇ ਮੇਰੇ ਬੱਚੇ ਨੇ ਵਿਆਹ ਕਰਵਾ ਲਿਆ। ਉਹ ਕੁੜੀ ਨੇ ਸਾਡੀ ਗੱਲ ਮੰਨੀ। ਉਹ 1.5 ਸਾਲ ਉਹਨੇ ਹੋਰ ਉੱਥੇ ਕੀਤੀ। ਉਹਦੇ ਭਰਾਵਾਂ ਨੇ, ਉਹਦੀ ਮਾਂ ਨੇ, ਉਹਦੇ ਪਿਓ ਨੇ ਕੁੜੀ ਦਾ ਮੋਬਾਈਲ ਫੜ ਕੇ ਹੋਰ ਕਰਤਾ। ਜਿੰਨੀਆਂ ਫੋਟੋਆਂ ਮੇਰੇ ਬੇਟੇ ਦੇ ਮੋਬਾਈਲ ਦੇ ਵਿੱਚ ਸੀਗੀਆਂ, ਓਨੀਆਂ ਕੁੜੀ ਦੇ ਵਿੱਚ ਸੀਗੀਆਂ।
ਉਦੋਂ ਬਾਅਦ 'ਚ ਇਹਨਾਂ ਬੰਦਿਆਂ ਨੇ ਮੇਰੇ ਬੇਟੇ ਨੂੰ ਧਮਕੀ ਦੇਣੀ ਸ਼ੁਰੂ ਕਰ ਦਿੱਤੀ। ਕੁਛ ਮੈਨੂੰ ਦੱਸਿਆ, ਕੁਛ ਨਾ ਦੱਸਿਆ। ਉਦੋਂ ਬਾਅਦ ਉਹ ਬੰਦੇ ਨੇ, ਇਹਦੇ ਭਰਾ ਨੇ ਕੁੜੀ ਦੇ, ਮੈਨੂੰ ਵੀ ਧਮਕੀ ਦਿੱਤੀ। ਮੈਂ ਇੱਥੇ ਕੰਪਲੇਂਟ ਕੀਤੀ ਆ ਅੱਜ ਤੋਂ 20-25 ਦਿਨ ਪਹਿਲਾਂ, ਇਹ ਐਸਐਚਓ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਕਿਹਾ ਮੈਨੂੰ ਮੇਰੇ ਬੱਚੇ ਨੂੰ ਜਾਨ ਦਾ ਖਤਰਾ ਗਾ। ਉਦੋਂ ਬਾਅਦ ਦੇ ਵਿੱਚ ਸਾਡਾ ਨਾਰਾਇਣਗੜ੍ਹ ਸੋਈਆਂ ਸਰਪੰਚ ਮੇਰਾ ਦੋਸਤ ਆ ਤੇ ਉਹਦੇ ਘਰੇ ਇਕੱਠ ਹੋਇਆ। ਉੱਥੇ ਦਾ ਸਰਪੰਚ ਕਹਿੰਦਾ ਵੀ ਆਪਾਂ ਬੈਠ ਕੇ ਨਿਮਾ, ਚਲੋ ਬੈਠ ਕੇ ਨਿਬੇੜ ਲਓ। ਸਾਡੀ ਗੱਲਬਾਤ ਹੋ ਗਈ ਵੀ ਭਾਈ ਸਾਡਾ ਬੱਚਾ ਕੋਈ ਇੰਟਰਫੀਅਰਿੰਗ ਨਹੀਂ ਕਰੂਗਾ ਤੁਹਾਡੀ ਉਸ ਦੇ ਵਿੱਚ, ਤੁਹਾਡੀ ਜੋ ਮਰਜ਼ੀ ਕਰੋ ਨਾ ਕਰੋ। ਉਸ ਤੋਂ ਬਾਅਦ ਕੁੜੀ ਨੇ ਫਿਰ ਅਨਨੋਨ ਨੰਬਰਾਂ ਤੋਂ ਮੇਰੇ ਬੇਟੇ ਨੂੰ ਕਾਲ ਕਰਦੀ ਰਹੀ, ਕਰ ਲਈ ਔਰ ਉਹਦੇ ਭਰਾ ਦੀ ਰਿਕਾਰਡਿੰਗ ਮੇਰੇ ਮੋਬਾਈਲ 'ਚ ਆ, ਮੈਂ ਇਸ ਐਸਐਚਓ ਨੂੰ ਸੁਣਾਈ। ਇੱਥੇ ਦਾ ਇੱਕ ਬਲਕੌਰ ਸਿੰਘ ਹੌਲਦਾਰ ਆ, ਉਹਦੇ ਕੋਲ ਕੰਪਲੇਂਟ ਅੱਜ ਵੀ ਆ ਔਰ ਉਹਨੂੰ ਵੀ ਸੁਣਾਈ। ਉੱਥੇ ਦੀ ਪੰਚਾਇਤ ਨੂੰ ਉਹ ਗਲਤੀ ਮੰਨ ਗਏ। ਮੇਰੇ ਬੇਟੇ ਦੀ ਆਹ ਫੋਟੋ ਜਿਹੜੀ ਲੱਗੀ ਆ, ਇਹ ਉੱਥੇ ਦੇ ਮੌਜੂਦਾ ਸਰਪੰਚ ਆ ਉਹ ਛੀਨੀਵਾਲ ਖੁਰਦ ਦੇ, ਉਹਨੂੰ ਪਾਈ। ਉਹਨੇ ਆਹੀ ਸਕਰੀਨਸ਼ਾਟ ਲੈ ਕੇ ਕਹਿੰਦਾ ਤੁਹਾਡੇ ਬੇਟੇ ਨੇ ਸਾਡੀ ਕੁੜੀ ਦੀ ਵੀਡੀਓ ਵਾਇਰਲ ਕੀਤੀ ਆ। ਅਸੀਂ ਆਖਿਆ ਵੀ ਜੇ ਸਾਡੇ ਬੱਚੇ ਦੇ ਮੋਬਾਈਲ ਤੋਂ ਵੀਡੀਓ ਵਾਇਰਲ ਹੋਈ ਆ, ਕਿਤੇ ਤਾਂ ਪ੍ਰੂਫ ਹੋਊਗਾ, ਦੱਸੋ। ਔਰ ਇਹ ਕੁੜੀ ਦਾ ਭਰਾ ਕਹਿੰਦਾ ਮੇਰੀ ਦੋਸਤ ਆ ਜਗਰਾਉਂ ਦੀ, ਉਹਦੇ ਕੋਲ। ਅਸੀਂ ਆਖਿਆ ਕੁੜੀ ਨੂੰ ਸਾਨੂੰ ਮਿਲਾ ਦੇ, ਅਸੀਂ ਪੁੱਛ ਲੈਂਦੇ ਆ ਵੀ ਕਿੱਥੋਂ ਕੌਣ ਆ ਕੁੜੀ। ਕਹਿੰਦਾ ਉਹ ਮੈਂ ਮੰਨ ਨਹੀਂ ਰਹੀ, ਜਾਣ ਕੇ ਉਹਨਾਂ ਨੇ ਟਕਵੰਜ ਬਣਾਇਆ। ਔਰ ਉਹ ਪਿਛਲੇ ਦਿਨਾਂ ਤੋਂ ਕੁੜੀ ਵੀ ਔਰ ਉਹਦਾ ਸਾਰਾ ਪਰਿਵਾਰ ਮੇਰੇ ਬੱਚੇ ਨੂੰ ਟੌਰਚਰ ਕਰਦਾ ਰਿਹਾ ਸੀਗਾ। ਅਖੀਰ ਨੂੰ ਆ ਕੇ ਇਹਨੂੰ ਆਹ ਕਰਨਾ ਪਿਆ। ਕੱਲ ਦੇ ਐਸਐਚਓ, ਇਹ ਪੁਲਿਸ, ਇਹ ਸਾਨੂੰ ਕੱਲ ਦੇ ਹੀ ਦਬਾਅ ਪਾ ਰਹੇ ਨੇ, ਤੁਸੀਂ ਪਹਿਲੇ ਤਾਂ ਕੁੜੀ ਦਾ ਨਾਂ ਨਾ ਧਰੋ। ਫਿਰ ਇੱਕ ਅੱਜ ਕਹਿੰਦਾ ਉਹਦੇ ਬਾਪ ਦਾ ਨਾਂ ਕਢਾ ਦਿਓ, ਸਨੀਪ ਆਓ। ਅਸੀਂ ਲੁੱਚੇ ਆ? ਅਸੀਂ ਵੀ ਤਾਂ ਸਾਡਾ ਪੁੱਤ ਗਿਆ। ਤੇ ਇਸ ਕਰਕੇ ਇਹ ਦੱਲਿਆਂ ਤੇ ਵਿਕਿਆ ਪਿਆ। ਸਾਨੂੰ ਅੱਜ ਘੰਟਾ 2 ਘੰਟੇ, ਕੱਲ ਕਹਿੰਦਾ ਮੈਂ ਸ਼ਾਮ ਤੱਕ ਤੁਹਾਨੂੰ ਬੰਦੇ ਫੜ ਕੇ ਦਊਂਗਾ। ਕੋਈ ਸੁਣਵਾਈ ਨਹੀਂ ਰਾਤ।
ਪਰਚਾ ਵੀ ਦਰਜ ਹੋਇਆ ਜੀ?
ਪਰਚਾ ਕੱਲ ਦਰਜ ਹੋਇਆ ਜੀ।
ਕਿੰਨੇ ਬੰਦੇ ਤੇ?
ਪੰਜ ਬੰਦੇ ਆ ਜੀ।
ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਜੋ ਕਾਨੂੰਨੀ ਕਾਰਵਾਈ ਆ, ਉਹ ਬੰਦਿਆਂ ਨੂੰ ਫੜ ਕੇ ਅਰੈਸਟ ਕੀਤਾ ਜਾਵੇ। ਉਨੀ ਦੇਰ ਤੱਕ ਅਸੀਂ ਬੱਚੇ ਦਾ ਨਾ ਪੋਸਟਮਾਰਟਮ ਕਰਵਾਵਾਂਗੇ, ਨਾ ਸੰਸਕਾਰ ਕਰਾਂਗੇ ਔਰ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਨਾਲੇ ਐਸਐਚਓ ਨੇ ਸਾਨੂੰ ਇੱਕ ਅਸੀਂ ਰਿਸਪੈਕਟ ਕਰਦੇ ਸੀ ਇਸ ਬੰਦੇ ਦੀ ਵੀ ਇਹਨੇ ਸਾਨੂੰ ਥਾਣੇ ਅੰਦਰ ਬੁਲਾ ਕੇ ਸਾਡੀ ਬੇਇੱਜ਼ਤੀ ਕੀਤੀ ਸਾਰੇ ਬੰਦੇ ਸਾਹਮਣੇ, ਗਾਲੀ ਗਲੋਚ ਵੀ ਕੀਤਾ, ਸਾਡੇ ਬੰਦੇ ਨੂੰ ਗਲਤ ਬੋਲਿਆ ਇਹ ਬੰਦਾ। ਕਹਿੰਦਾ ਜਿਹੜੇ ਮਰਜ਼ੀ ਐਸਐਸਪੀ ਕੋਲ ਚਲੇ ਜਾਓ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ। ਅੱਜ ਸਾਨੂੰ ਮਜਬੂਰਨ ਇੱਥੇ ਇਹ ਸਟੈਪ ਚੱਕਣਾ ਪਿਆ, ਨਹੀਂ ਅਸੀਂ ਇਸ ਸਟੈਪ ਦੇ ਸੀ ਨਹੀਂ ਉਹ ਕਰਦੇ ਸੀਗੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਪੁਲਿਸ ਨੂੰ ਔਰ ਪ੍ਰੈਸ ਮੀਡੀਆ ਨੂੰ, ਮੇਰੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ। ਰਾਤ ਦੋ ਵਾਰੀ ਮੇਰੀ ਵਾਈਫ ਨੂੰ ਪੁੱਛਿਆ ਜਾਵੇ। ਉਹ ਕੁੜੀ ਅੱਜ ਫੰਕਸ਼ਨ ਕਰ ਰਹੀ ਆ ਔਰ ਇਹ ਕਹਿੰਦੇ ਮੈਂ ਪੁਲਿਸ ਪਾਰਟੀ ਭੇਜੀ ਆ। ਕੋਈ ਪੁਲਿਸ ਪਾਰਟੀ ਨਹੀਂ ਭੇਜੀ। ਜਾਣ ਕੋਲ ਅਸੀਂ ਲਾਈਵ ਦਿਖਾਇਆ ਵੀ ਆਹ ਲਾਈਵ ਦਿਖਾਇਆ, ਆਹ ਲਾਈਵ ਚੱਲ ਰਿਹਾ, ਤੂੰ ਕਹਿੰਦਾ ਪੁਲਿਸ ਪਾਰਟੀ ਭੇਜੀ ਆ। ਕੱਲ ਵੀ ਐਵੇਂ ਐਵੇਂ ਹੀ ਮੋੜਿਆ। ਸਾਡੇ ਨਾਲ ਬੰਦੇ ਗਏ ਆ, ਬਿਲਕੁਲ ਇਹਨੇ ਕੋਈ ਭੇਜਿਆ ਹੀ ਨਹੀਂ ਹੈਗਾ ਬੰਦਾ, ਨਾ ਇਹ ਗਿਆ, ਪੈਸੇ ਲੈ ਕੇ ਉਹਨਾਂ ਦਾ ਪੱਖ ਕਰ ਰਿਹਾ।
ਇਹ ਜੀ ਠੀਕਰੀਵਾਲ ਦਾ ਮੁੰਡਾ ਸੀਗਾ ਆਕਾਸ਼ਦੀਪ ਤੇ ਜਿਹੜੀ ਲੜਕੀ ਸੀਗੀ ਇਹ ਦਿਲਰਾਜ ਕੌਰ ਸੀਗੀ ਛੀਨੀਵਾਲ ਖੁਰਦ ਦੀ। ਇਹਨਾਂ ਦਾ ਆਪਸ 'ਚ ਕਿਤੇ ਪ੍ਰੇਮ ਪ੍ਰਸੰਗ ਚੱਲਦਾ ਸੀਗਾ। ਕਿਸੇ ਕਾਰਨਾਂ ਕਰਕੇ ਇਹਨਾਂ ਦਾ ਆਪਦੇ ਵਿੱਚ ਕਿਸੇ ਗੱਲ ਕਰਕੇ ਇਹਨਾਂ ਦਾ ਆਪ ਸਿਰੇ ਨਹੀਂ ਚੜ੍ਹਿਆ ਕੰਮ, ਜਿਸ ਕਰਕੇ ਮੁੰਡੇ ਨੇ ਕੱਲ ਕੋਲੇ ਇਹਨਾਂ ਦਾ ਫਾਦਰ ਆਇਆ। ਅਸੀਂ ਉਹਨਾਂ ਦਾ ਬਿਆਨ ਲਿਖ ਕੇ ਜੋ ਬਿਆਨ ਮੁਤਾਬਕ ਕਾਰਵਾਈ ਸੀਗੀ ਅਸੀਂ ਉਹ ਕਰ ਦਿੱਤੀ ਗਈ ਹੈ ਤੇ ਹੁਣ ਬੰਦਿਆਂ ਨੂੰ ਜਲਦੀ ਅਸੀਂ ਅਰੈਸਟ ਕਰ ਲਾਂਗੇ।